ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਿਊਮਨ ਰਾਈਟਸ ਅਵੇਅਰਨੈਸ ਐਸੋਸੀਏਸ਼ਨ registered Punjab ਦੇ ਵੱਲੋਂ ਆਪਣੀ ਸਮੁੱਚੀ ਟੀਮ ਦੇ ਨਾਲ ਆਪ ਜੀ ਦੇ ਮਾਧਿਅਮ ਨਾਲ ਇੱਕ ਮੈਸੇਜ ਪੂਰੇ ਪੰਜਾਬ ਦੇ ਉਹਨਾਂ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਉਣ ਜਾ ਰਹੇ ਹਾਂ, ਜਿਨ੍ਹਾਂ ਲੋੜਵੰਦ ਪਰਿਵਾਰਾਂ ਨੇ ਇਸ ਮਹਾਨ ਯੱਗ ਦੇ ਵਿੱਚ ਆਪਣੀ ਧੀਆਂ ਦੀ ਜਿਹੜੇ ਹੈਗੇ ਆ ਉਹ ਕਾਰਜ ਕਰਨੇ ਆ। ਸੋ ਅਹ, ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਿਊਮਨ ਰਾਈਟਸ ਅਵੇਅਰਨੈਸ ਐਸੋਸੀਏਸ਼ਨ ਦੇ ਵੱਲੋਂ ਦੋ ਸੌ ਇਕਵੰਜਾ ਲੜਕੀਆਂ ਦੀਆਂ ਸ਼ਾਦੀਆਂ ਗੋਦਾਵਰੀ ਸਰ ਪਾਤਸ਼ਾਹੀ ਦਸਵੀਂ ਢਿੱਲਾ ਢਿਲਵਾਂ ਕਲਾਂ ਗੁਰਦੁਆਰਾ ਸਾਹਿਬ ਗਈਆਂ ਔਰ ਇਹਨਾਂ ਸ਼ਾਦੀਆਂ ਦਾ ਜਿਹੜਾ ਕਾਰਜਕ੍ਰਮ ਆ ਉਹ ਅਠਾਰਾਂ, ਉੱਨੀ ਤੇ ਵੀਹ ਅਪ੍ਰੈਲ ਨੂੰ ਜਿਹੜਾ ਹੈਗਾ ਉਹ ਰਹਿਣ ਵਾਲਾ। ਸਾਡੇ ਕੋਲੇ ਹੁਣ ਤੱਕ ਜਿਹੜੀਆਂ ਸੱਠ ਦੇ ਕਰੀਬ ਹੀ ਐਪਲੀਕੇਸ਼ਨਾਂ ਆਈਆਂ ਔਰ ਆਖਰੀ ਮਿਤੀ ਜਿਹੜੀ ਹੈਗੀ ਆ ਉਹਦੀ ਇਕੱਤੀ ਮਾਰਚ ਜਿਹੜੀ ਆ ਉਹ ਰੱਖੀ ਗਈ। ਸੋ ਅਸੀਂ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਸਾਡੀ ਸਾਰੀ ਕਮੇਟੀ ਦੇ ਮੈਂਬਰ ਜਿਹੜੇ ਆ, ਸਾਰੇ ਮੈਂਬਰ ਸੱਤ ਅੱਠ ਪਿੰਡਾਂ ਦੇ ਵਿੱਚ ਅੱਡੋ ਅੱਡ ਕਮੇਟੀਆਂ ਜਿਹੜੀਆਂ ਜਾ ਰਹੀਆਂ ਔਰ ਸਾਰੀਆਂ ਇਹ ਕਮੇਟੀਆਂ ਜਿਹੜੀਆਂ ਇਹ ਪਿੰਡਾਂ ਦੇ ਪੰਚਾਂ, ਸਰਪੰਚਾਂ ਨੂੰ, ਕਲੱਬ ਦੇ ਮੈਂਬਰਾਂ ਨੂੰ, ਆਸ਼ਾ
ਉਹ ਬਾਈ ਚੁੱਪ ਕਰਾ ਲਓ ਯਾਰ ਇਹਨਾਂ ਨੂੰ ਪਹਿਲਾਂ।
ਕਾਕਾ ਤੂੰ ਕੀ ਕਹਿੰਦਾ ਜਾਂਦਾ?
ਵਰਕਰਾਂ ਨੂੰ,
ਬਹੁਤਾ ਲੰਮਾ ਵੀ ਨਾ।
ਪਿੰਡ ਪਿੰਡ ਦੇ ਵਿੱਚ ਸਾਡੀ ਸਮੁੱਚੀ ਕਮੇਟੀ ਦੇ ਮੈਂਬਰ, ਸਾਡੇ ਅਹੁਦੇਦਾਰ ਜਾ ਰਹੇ ਆ ਔਰ ਜਾ ਉਹ ਪਿੰਡਾਂ ਦੇ ਵਿੱਚ ਸਾਰੇ ਹੀ ਪੰਚਾਂ, ਸਰਪੰਚਾਂ ਨੂੰ, ਕਲੱਬ ਦੇ ਮੈਂਬਰਾਂ ਨੂੰ, ਆਂਗਣਵਾੜੀ ਵਰਕਰਾਂ ਨੂੰ, ਨਰੇਗਾ ਦੇ ਪ੍ਰਧਾਨਾਂ ਨੂੰ ਸੁਨੇਹਾ ਲਾ ਰਹੇ ਆ ਕਿ ਪਿੰਡ ਦੇ ਵਿੱਚ ਕੋਈ ਵੀ ਲੋੜਵੰਦ ਪਰਿਵਾਰ ਪਰਿਵਾਰ ਆ ਉਹ ਫਾਰਮ ਭਰ ਸਕਦਾ ਔਰ ਗ੍ਰੰਥੀ ਸਾਹਿਬ ਦੇ ਅਹ, ਮਾਧਿਅਮ ਦੇ ਨਾਲ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਪਿੰਡਾਂ ਦੇ ਵਿੱਚ ਕਿ ਕੋਈ ਵੀ ਜ਼ਰੂਰਤਮੰਦ ਪਰਿਵਾਰ ਹੈ ਉਹ ਜਲਦੀ ਤੋਂ ਜਲਦੀ ਇਹ ਫਾਰਮ ਭਰ ਕੇ ਜਿਹੜਾ ਹੈਗਾ ਸੰਸਥਾ ਨੂੰ ਜਮ੍ਹਾਂ ਕਰਵਾ ਸਕਦਾ, ਤਾਂ ਜੋ ਕਿਸੇ ਵੀ ਲੋੜਵੰਦ ਪਰਿਵਾਰ ਦਾ ਜਿਹੜਾ ਹੈਗਾ ਭਲਾ ਹੋ ਸਕੇ। ਸੰਸਥਾ ਦੇ ਵੱਲੋਂ ਹੁਣ ਤੱਕ ਇਹੀ ਜਿਹੜਾ ਕਾਰਜਕ੍ਰਮ ਜਿਹੜਾ ਪੰਜਾਹ ਸੱਠ ਕਿਲੋਮੀਟਰ ਦੇ ਏਰੀਆ ਦੇ ਵਿੱਚ ਚਲਾਇਆ ਜਾ ਚੁੱਕਿਆ ਔਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਜੋ ਟੀਚਾ ਢਾਈ ਸੌ ਲੜਕੀਆਂ ਦਾ, ਬੇਸ਼ੱਕ ਦਸ ਕੁੜੀਆਂ ਵੱਧ ਜਾਣ, ਘਟਣ ਨਾ, ਤਾਂ ਇਹ ਪੂਰਾ ਹੋ ਸਕੇ। ਉਸ ਨੂੰ ਪੂਰਾ ਕਰਨ ਦੇ ਲਈ ਅੱਜ ਤੁਹਾਡੇ ਸਾਰੇ ਹੀ ਅਹ, ਪੱਤਰਕਾਰ ਵੀਰਾਂ ਨੂੰ ਅਸੀਂ ਸੱਦਾ ਦਿੱਤਾ ਤਾਂ ਜੋ ਇਸ ਹਿੰਦੁਸਤਾਨ ਦੇ ਚੌਥੇ ਥੰਮ੍ਹ ਦੇ ਰਾਹੀਂ ਉਹਨਾਂ ਲੋੜਵੰਦ ਪਰਿਵਾਰਾਂ ਤੱਕ ਇਹ ਸੁਨੇਹਾ ਜਾਵੇ ਤੇ ਉਹ ਲੋੜਵੰਦ ਪਰਿਵਾਰ ਇਸ ਯੱਗ ਦਾ ਲਾਭ ਲੈ ਸਕਣ। ਔਰ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਲਈ ਜਿਹੜਾ ਹੈਗਾ ਸੰਸਥਾ ਦੇ ਵੱਲੋਂ ਸਾਰੇ ਹੀ ਉੱਦਮੀ ਲੋਕਾਂ ਦੇ ਸਹਿਯੋਗ ਦੇ ਨਾਲ, ਦਾਨੀ ਵੀਰਾਂ ਦੇ ਸਹਿਯੋਗ ਦੇ ਨਾਲ, ਜਿਸ ਤਰੀਕੇ ਨਾਲ ਪਿਛਲੀ ਵਾਰੀ ਵੀ ਸਾਨੂੰ ਖਾਲਸਾ ਏਡ ਤੇ ਬਹੁਤ ਸਾਰੀਆਂ ਸੰਸਥਾਵਾਂ ਨੇ ਸੰਸਥਾਵਾਂ ਨੇ ਸਹਿਯੋਗ ਦਿੱਤਾ ਸੀ, ਇਸ ਵਾਰ ਵੀ ਉਹਨਾਂ ਦੇ ਉਪਰਾਲੇ ਸਦਕਾ ਲੋੜਵੰਦ ਧੀਆਂ ਨੂੰ ਬਾਕਸ ਬੈੱਡ, ਲੱਕੜ ਦੀ ਅਲਮਾਰੀ, ਗੱਦੇ, ਕੁਰਸੀਆਂ, ਮੇਜ਼, ਭਾਂਡੇ, ਡਿਨਰ ਸੈੱਟ, ਪੱਖੇ ਵਗੈਰਾ ਦਾ, ਇਹਨਾਂ ਸਾਰੀਆਂ ਚੀਜ਼ਾਂ ਦਾ ਹੀ ਬੰਦੋਬਸਤ, ਇੰਤਜ਼ਾਮ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਾਂ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਹੈਗਾ ਸ਼ੇਅਰ ਕੀਤਾ ਜਾਵੇ, ਤਾਂ ਜੋ ਤੁਹਾਡੇ ਮਾਧਿਅਮ ਦੇ ਰਾਹੀਂ ਕਿਸੇ ਲੋੜਵੰਦ ਪਰਿਵਾਰ ਦਾ ਭਲਾ ਹੋ ਸਕੇ, ਕੋਈ ਲੋੜਵੰਦ ਪਰਿਵਾਰ ਇਸ ਵੀਡੀਓ ਦੇ ਰਾਹੀਂ ਆਪਣਾ ਫਾਰਮ ਭਰ ਕੇ ਇਸ ਯੱਗ ਦਾ ਹਿੱਸਾ ਬਣ ਸਕੇ। ਸੋ ਤੁਹਾਡਾ ਸਾਰੇ ਹੀ ਦੋਸਤਾਂ, ਮਿੱਤਰਾਂ ਦਾ, ਭੈਣ ਭਰਾਵਾਂ ਦਾ ਬਹੁਤ ਧੰਨਵਾਦ। ਤਾਂ ਮੇਰੀ ਇੱਕ ਕਿਰਪਾ ਕਰਕੇ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਮੈਸੇਜ ਨੂੰ ਵੱਧ ਤੋਂ ਵੱਧ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਆਪਣਾ ਜਿਹੜਾ ਥੋੜ੍ਹਾ ਜਿਹਾ ਸਮਾਂ ਕੱਢੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਕਵਰਿੰਗ ਸ਼ਬਦ ਕਹਿ ਦਿਆ ਕਰੋ, ਵੀਡੀਓ ਨਾ ਕਿਹਾ ਕਰੋ, ਪੱਤਰਕਾਰਾਂ ਦੀ ਖਬਰ ਹੈ।
ਤੇ ਜਿਹੜਾ ਬੋਲਦਾ ਪਿਆ ਉਹ ਪੱਤਰਕਾਰ ਨੇ ਨਾ।
ਆਪ ਜੀ ਨੂੰ ਜੋ ਪ੍ਰੈਸ ਦੀ ਕਵਰੇਜ ਹੋ ਰਹੀ ਹੈ, ਇਹਦੇ ਮਾਧਿਅਮ ਨਾਲ ਇਹ ਵੀ ਦੱਸਣਾ ਚਾਹੁੰਦੇ ਆ ਕਿ ਜੇਕਰ ਕਿਸੇ ਨੇ ਕੰਟੈਕਟ ਕਰਨਾ ਤਾਂ ਸੰਸਥਾ ਦੇ ਜਿਹੜੇ ਪੋਸਟਰ ਬੈਨਰ ਲੱਗੇ ਹੋਏ ਆ, ਜੋ ਕਿ ਹੈੱਡ ਆਫਿਸ ਜਿਹੜਾ ਛਾੜਾ ਸਟਰੀਟ ਮੋਗਾ ਰੋਡ ਦੇ, ਅਹ, ਉੱਥੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਬਾਹਠ ਸੱਤ ਸੌ ਸੰਤਾਲੀ, ਛਿਹੱਤਰ ਨੌਂ ਸੌ ਤਰੇਹਠ, ਪੱਚੀ ਇੱਕ ਸੌ ਵੀਹ, ਸਤਾਨਵੇਂ ਅੱਠ ਸੌ ਤਿੰਨ ਪੱਚੀ ਇੱਕ ਸੌ ਵੀਹ, ਇਹਨਾਂ ਨੰਬਰਾਂ ਤੇ ਵੀ ਤੁਸੀਂ ਜਿਹੜਾ ਹੈਗਾ ਸੰਪਰਕ ਕਰ ਸਕਦੇ ਹੋ ਤੇ ਆਪਣੇ ਫਾਰਮ ਜਿਹੜੇ ਹੈਗੇ ਆ ਪਿੰਡ ਦੇ ਪੰਚ, ਸਰਪੰਚ, ਅਹ ਨਰੇਗਾ ਦੇ ਪ੍ਰਧਾਨ ਅਤੇ ਗੁਰਦੁਆਰਾ ਦੀ ਕਮੇਟੀ ਦੇ ਪ੍ਰਧਾਨ ਦੇ ਕੋਲੋਂ ਵੀ ਲੈ ਕੇ ਤੁਸੀਂ ਫਾਰਮ ਭਰ ਸਕਦੇ ਹੋ। ਜੇਕਰ ਕੋਈ ਕਾਲ ਕਰਕੇ ਸਾਡੇ ਤੋਂ WhatsApp ਤੇ ਵੀ ਫਾਰਮ ਲੈਣਾ ਚਾਹੁੰਦਾ ਤਾਂ ਅਸੀਂ ਉਹਨਾਂ ਨੂੰ WhatsApp ਦੇ ਮਾਧਿਅਮ ਦੇ ਨਾਲ ਵੀ ਫਾਰਮ ਜਿਹੜਾ ਹੈਗਾ ਉਹ ਭੇਜ ਦੇਵਾਂਗੇ।
ਸਰ, ਇਹ ਫਾਰਮ ਦੀ ਕੋਈ ਫੀਸ ਜਾਂ ਕੀ ਐਂਟਰੀ?
ਜਿਹੜੀ ਲੰਗਰ ਦੀ ਜਿਹੜੀ ਫੀਸ ਆ, ਉਹ ਅਸੀਂ ਪਿਛਲੀ ਵਾਰੀ ਵੀ ਰੱਖੀ ਸੀ। ਜੇਕਰ ਕੋਈ ਜ਼ਰੂਰਤਮੰਦ ਕੋਈ ਪਰਿਵਾਰ ਨਹੀਂ ਵੀ ਭਰਨਾ ਚਾਹੁੰਦਾ ਤਾਂ ਉਹਦੇ ਲਈ ਕੋਈ ਫੀਸ ਨਹੀਂ ਹੈਗੀ। ਤਾਂ ਜੇ ਲੰਗਰ ਦੇ ਵਿੱਚ ਕੋਈ ਸੇਵਾ ਪਾਉਣੀ ਚਾਹੁੰਦਾ ਤੇ ਪਾ ਸਕਦਾ। ਇੱਕ ਮੈਂ ਹੋਰ ਵੀ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਦੇ ਤੇ ਸਕੈਨਰ ਵੀ ਦਿੱਤਾ ਹੋਇਆ, ਜੇ ਕੋਈ ਸਹਿਯੋਗ ਵੀ ਕਰਨਾ ਚਾਹੁੰਦਾ ਤੇ ਸੰਸਥਾ ਦੇ ਸਿੱਧੇ ਨੰਬਰ ਤੇ ਸਹਿਯੋਗ ਕਰ ਸਕਦਾ। ਔਰ ਸਾਡੇ ਪਿੰਡਾਂ ਦੇ ਵਿੱਚ ਕੱਲ੍ਹ ਤੋਂ ਅਸੀਂ ਅਹ, ਸਹਿਯੋਗ ਲਈ ਵੀ ਜਾਵਾਂਗੇ ਪਿੰਡਾਂ ਦੇ ਵਿੱਚ, ਔਰ ਪਿੰਡਾਂ ਦੇ ਵਿੱਚ ਜਿਹੜੇ ਕੋਈ ਦਾਨੀ ਸੱਜਣ ਆਪਣਾ ਕੋਈ ਸਹਿਯੋਗ ਜਾਂ ਯੋਗਦਾਨ ਪਾਉਣਾ ਚਾਹੁੰਦੇ ਆ, ਉਹ ਸਾਡੇ ਕਮੇਟੀ ਮੈਂਬਰਾਂ ਦੇ ਨਾਲ ਸੰਪਰਕ ਕਰ ਸਕਦੇ ਆ। ਤਾਂ ਜੇ ਕੋਈ ਅਸੀਂ ਅੱਜ ਤੱਕ ਵੈਸੇ ਕਿਸੇ ਨੂੰ ਫੰਡਸ ਨਹੀਂ ਕਿਹਾ, ਪੈਸੇ ਦਾ ਕੋਈ ਵੀ ਯੋਗਦਾਨ ਨਹੀਂ ਕਿਹਾ ਔਰ ਨਾ ਹੀ ਅੱਜ ਤੱਕ ਅਸੀਂ ਕਿਸੇ ਕੋਲ ਮੰਗਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਲੋੜਵੰਦ ਜ਼ਰੂਰਤ ਵਾਲਾ ਸਮਾਨ ਆ, ਉਹੀ ਸਮਾਨ ਜਿਹੜਾ ਹੈਗਾ ਸੰਸਥਾ ਤੱਕ ਜਿਹੜਾ ਹੈਗਾ ਉਹ ਪਹੁੰਚਦਾ ਕੀਤਾ ਜਾਵੇ, ਤਾਂ ਜੋ ਉਹਨਾਂ ਲੋੜਵੰਦ ਧੀਆਂ ਨੂੰ ਉਹ ਸਮਾਨ ਜਿਹੜਾ ਹੈਗਾ ਉਹ ਦਿੱਤਾ ਜਾ ਸਕੇ।
ਤੁਹਾਡੇ ਇਸ ਉਪਰਾਲੇ 'ਚ ਕਿਹੜੀ ਕਿਹੜੀ ਸੰਸਥਾਵਾਂ ਦਾ ਸਹਿਯੋਗ ਹੈ?
ਫਿਲਹਾਲ ਜਿਹੜਾ ਹੈਗਾ ਅਸੀਂ ਪਿਛਲੀ ਵਾਰ ਦੀ ਤਰ੍ਹਾਂ ਹੀ ਅਸੀਂ ਇਸ ਵਾਰ ਵੀ ਜਿਹੜਾ ਹੈਗਾ ਖਾਲਸਾ ਏਡ ਨਾਲ ਸੰਪਰਕ ਬਣਾ ਰਹੇ ਆ, ਪਰ ਸਾਡਾ ਹਜੇ ਤੱਕ ਕਿਸੇ ਨਾਲ ਰਾਬਤਾ ਜਾਂ ਕਿਸੇ ਸੰਸਥਾ ਨਾਲ ਜਿਹੜਾ ਹੈਗਾ ਉਹ ਤਾਲਮੇਲ ਨਹੀਂ ਹੋਇਆ। ਪਰ ਸਾਨੂੰ ਬਾਬਾ ਕਾਲਾ ਮਹਿਰ ਦੀ ਜਿਹੜੀ ਕਮੇਟੀ ਹੈਗੀ ਆ, ਪਿਛਲੀ ਵਾਰੀ ਵੀ ਉਹਨਾਂ ਨੇ ਲੰਗਰ ਦੀ ਸੇਵਾ ਕੀਤੀ, ਇਸ ਵਾਰੀ ਉਹ ਅਠਾਰਾਂ ਤਰੀਕ ਨੂੰ ਲੰਗਰ ਦੀ ਜਿਹੜੀ ਹੈਗੀ ਆ ਉਹ ਜਿਹੜੀ ਉਹਨਾਂ ਨੇ ਸੇਵਾ ਲਈ ਹੈਗੀ ਆ। ਤਾਂ ਕੁਝ ਸੰਸਥਾਵਾਂ ਨਾਲ ਜਿਹੜੀ ਗੱਲਬਾਤ ਚੱਲ ਰਹੀ ਹੈ, ਜਿਵੇਂ ਜਿਵੇਂ ਕੋਈ ਸੰਸਥਾਵਾਂ ਆਪਣੀਆਂ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਲੈਣਗੀਆਂ, ਜਿਵੇਂ ਸਾਡੀ ਆਪਣੇ ਗੁਰਦੁਆਰਾ ਸਾਹਿਬ ਹੈਗੇ ਆ ਗੁਰੂ ਕੀ ਢਾਬ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਤੁਹਾਨੂੰ ਪੱਖਿਆਂ ਦੀ ਜਾਂ ਹੋਰ ਕਿਸੇ ਸਮਾਨ ਦੀ ਵੀ ਸੇਵਾ ਕਰਾਂਗੇ। ਬਾਬਾ ਸੁਖਵੀਰ ਜੀ ਹੁਰੀ ਰੋਮਾਨੀਆ ਅਲਬੇਲ ਸਿੰਘ ਵਾਲੇ, ਉਹਨਾਂ ਨੇ ਵੀ ਪੱਖਿਆਂ ਦੀ ਥੋੜ੍ਹੀ ਸੇਵਾ ਦੀ ਜ਼ਿੰਮੇਵਾਰੀ ਲਈ ਹੈ, ਉਹ ਵੀ ਕਰ ਰਹੇ। ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨਾਲ ਗੱਲਬਾਤ ਚੱਲਦੀ ਪਈ ਹੈਗੀ ਹੈ। ਕੁਝ ਸੰਸਥਾਂ ਨਾਲ ਗੱਲ ਚੱਲ ਰਹੀ ਹੈ ਕਿ ਕੋਈ ਡਿਨਰ ਸੈੱਟ ਵਗੈਰਾ ਦੀ ਵੀ ਸੇਵਾ ਕਰਨਗੇ, ਤਾਂ ਕੁਰਸੀਆਂ ਦੀ ਸੇਵਾ, ਹੋਰ ਬਹੁਤ ਸਾਰੀਆਂ ਸੇਵਾ ਹੈਗੀਆਂ। ਜਿਵੇਂ ਜਿਵੇਂ ਸੰਸਥਾਵਾਂ ਸਹਿਯੋਗ ਕਰਨਗੀਆਂ ਤਾਂ ਉਹਦੇ ਲਈ ਸਾਨੂੰ ਜਿਹੜਾ ਬਾਉਂਡਰੀ ਦੀ ਕੋਈ ਨਹੀਂ ਸੀਗਾ, ਤਾਂ ਜਿੰਨੇ ਮਹਿਮਾਨ ਬੁਲਾਏ ਗਏ ਸੀਗੇ ਉਹਨਾਂ ਤੋਂ ਵੱਧ ਕੇ ਜਿਹੜਾ ਵੀਹ ਬਾਈ ਹਜ਼ਾਰ ਲੋਕਾਂ ਦਾ ਜਿਹੜਾ ਇਕੱਠ ਹੋ ਗਿਆ ਸੀਗਾ। ਇਸ ਕਰਕੇ ਅਸੀਂ ਇਹਨੂੰ ਡਿਵਾਈਡੇਸ਼ਨ ਵੀ ਕਰਤਾ ਵੀ ਤਾਂ ਕਿ ਇਹ ਇਕੱਠ ਜਿਹੜਾ ਹੈਗਾ ਘੱਟ ਸਕੇ, ਤਾਂ ਅਸੀਂ ਉਹਨਾਂ ਦਾ ਮਾਣ ਸਨਮਾਨ ਮਹਿਮਾਨਾਂ ਦਾ ਵੀ, ਤਾਂ ਜਿਹੜੇ ਕੋਈ ਭੈਣ ਭਰਾ ਆਉਣਗੇ ਉਹਨਾਂ ਦਾ ਵੀ ਸਨਮਾਨ ਸਹੀ ਢੰਗ ਨਾਲ ਹੋ ਸਕੇ। ਇਹ ਵੀ ਮੇਨ ਕਾਰਨ ਸੀਗਾ ਵੀ ਮੰਡੀ 'ਚੋਂ ਜਿਹੜਾ ਹੈਗਾ ਇੱਕ ਗੁਰਮਰਿਆਦਾ ਵੀ ਰੱਖਣੀ ਜ਼ਰੂਰੀ ਸੀ, ਕਿਉਂਕਿ ਕੁਝ ਮਤਲਬ ਕਿ ਦਰਬਾਰ ਸਾਹਿਬ ਤੋਂ ਜਿਵੇਂ ਕੀਰਤਨੀ ਜਥਾ ਆਇਆ ਸੀਗਾ, ਐਕਟਿਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਹੈਗਾ ਉਹਨਾਂ ਤੋਂ ਹੀ ਇਹ ਗੋਦਾਵਰੀ ਸਰ ਦੀ ਜਿਹੜੀ ਮਨਜ਼ੂਰੀ ਲਈ ਗਈ ਢਿਲਵਾਂ ਕਲਾਂ ਗੁਰਦੁਆਰਾ ਸਾਹਿਬ ਦੀ, ਤਾਂ ਹੁਣ ਉਹ ਗੁਰਮਰਿਆਦਾ ਜਿਹੜੀ ਹੈਗੀ ਉੱਥੇ ਰੱਖੀ ਜਾਊਗੀ। ਅਸੀਂ ਖਾਸ ਕਰਕੇ ਲੜਕੀਆਂ ਨੂੰ, ਸਾਰੇ ਪਰਿਵਾਰਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੋਈ ਵੀ ਲਹਿੰਗਾ ਵਗੈਰਾ ਨਾ ਪਾ ਕੇ ਆਵੇ, ਸਿੰਪਲ ਸੂਟ ਦੇ ਵਿੱਚ ਜਿਹੜਾ ਹੈਗਾ ਆਨੰਦ ਕਾਰਜ ਜਿਹੜੇ ਹੈਗੇ ਉਹਨਾਂ ਦੇ ਕੀਤੇ ਜਾਣਗੇ। ਔਰ ਸਮਾਂ ਜਿਹੜਾ ਹੈਗਾ ਅਸੀਂ ਦਸ ਤੋਂ ਗਿਆਰਾਂ ਵਜੇ ਦਾ ਜਿਹੜਾ ਹੈਗਾ ਉਹ ਰੱਖਿਆ ਆਨੰਦ ਕਾਰਜ।
ਹੁਣ ਤੱਕ ਉਹ ਰਜਿਸਟਰਡ ਹੋ ਗਈ ਤੁਹਾਡੇ ਕੋਲ ਸ਼ਾਦੀ?
ਸਾਡੇ ਕੋਲੇ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਸਾਡੇ ਕੋਲੇ ਹਜੇ ਸੱਠ ਐਪਲੀਕੇਸ਼ਨ ਆਈਆਂ ਔਰ ਆਪ ਜੀ ਦੇ ਮਾਧਿਅਮ ਦੇ ਨਾਲ ਅਸੀਂ ਚਾਹੁੰਦੇ ਕਿ ਲੋਕਾਂ ਤੱਕ ਸੁਨੇਹਾ ਜਾਵੇ ਤੇ ਲੋੜਵੰਦ ਪਰਿਵਾਰ ਵੱਧ ਤੋਂ ਵੱਧ ਸਾਡੇ ਨਾਲ ਸੰਪਰਕ ਕਰਕੇ ਉਹ ਫਾਰਮ ਭਰਨ ਦੀ ਕੋਸ਼ਿਸ਼ ਕਰਨ।
ਸਰ, ਪਿਛਲੀ ਵਾਰੀ ਪ੍ਰੈਸ ਨੇ ਵੀ ਬੜਾ ਸਹਿਯੋਗ ਕੀਤਾ ਸੀ, ਅਡਲਟ ਕਲੱਬਾਂ ਨੇ ਵੀ ਸਹਿਯੋਗ ਕੀਤਾ ਸੀ, ਜਿੰਨਾ ਜ਼ਿਆਦਾ ਯੋਗਾ ਉਹ ਕੀਤਾ ਗਿਆ। ਤੁਸੀਂ ਕਿਹਾ ਇਕੱਠ ਜ਼ਿਆਦਾ ਹੋਇਆ, ਇਕੱਠ ਹੋਣ ਦੇ ਨਾਲ ਨਾਲ ਕਿਤੇ ਨਾ ਕਿਤੇ ਡਿਵਾਈਡੇਸ਼ਨ ਉਹ ਧਿਆਨ ਨਹੀਂ ਦਿੱਤਾ, ਸੰਸਥਾ ਨੂੰ ਸਨਮਾਨ ਕੀਤਾ ਗਿਆ ਸੀ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਮੈਂ ਇਹੀ ਪਹਿਲਾਂ ਬੇਨਤੀ ਕੀਤੀ ਹੈ ਕਿ ਪਿਛਲੀ ਵਾਰੀ ਜਿਹੜਾ ਹੈਗਾ ਜਿਵੇਂ ਸਾਡੇ ਬਹੁਤ ਸਨਮਾਨਯੋਗ ਜਿਵੇਂ ਡੀਸੀ ਸਾਹਿਬ, ਐਸਐਸਪੀ ਸਾਹਿਬ, ਹੋਰ ਅਥਾਰਟੀਜ਼ ਜਿਹੜੀਆਂ ਹੈਗੀਆਂ ਸੀ, ਸੰਸਥਾਵਾਂ ਸੀ, ਕਲੱਬ ਸੀਗੇ, ਮਤਲਬ ਕਿ ਸਾਡਾ ਜਿਹੜਾ ਧਿਆਨ ਜਿਹੜਾ ਹੈਗਾ ਉਹ ਜਿਹੜਾ ਬਹੁਤ ਥਾਵਾਂ ਤੇ ਵੰਡਿਆ ਹੋਇਆ ਸੀਗਾ, ਅਸੀਂ ਪ੍ਰੋਪਰ ਉਹਨਾਂ ਨੂੰ ਮੈਨੇਜ ਨਹੀਂ ਕਰ ਸਕੇ, ਪ੍ਰੋਪਰ ਉਹਨਾਂ ਦਾ ਸਨਮਾਨ ਨਹੀਂ ਕਰ ਸਕੇ। ਤਾਂ ਜਿਹੜੀਆਂ ਕਲੱਬਾਂ ਜਾਂ ਜਿਹੜੀਆਂ ਸੰਸਥਾਵਾਂ ਨੇ ਸਾਨੂੰ ਸਹਿਯੋਗ ਕੀਤਾ ਸੀਗਾ ਜਾਂ ਇਸ ਵਾਰ ਕਰ ਰਹੀਆਂ, ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਇਹ ਤਿੰਨ ਦਿਨਾਂ ਦੇ ਵਿੱਚ ਡਿਵਾਈਡੇਸ਼ਨ ਕੀਤਾ ਵੀ ਹਰ ਦਿਨ ਜਿਹੜਾ ਹੈਗਾ ਜਿੰਨੀਆਂ ਵੀ ਕਲੱਬ ਆ, ਪਿਛਲੀਆਂ ਸੰਸਥਾਵਾਂ ਜਾਂ ਜਿਹੜੇ ਕੋਈ ਮੈਂਬਰ ਰਹਿ ਗਏ ਸੀ, ਅਸੀਂ ਉਹਨਾਂ ਦਾ ਸਨਮਾਨ ਕਰ ਸਕੀਏ, ਕਿਉਂਕਿ ਉੱਦਮੀ ਲੋਕਾਂ ਦੇ ਸਹਿਯੋਗੀ ਸੱਜਣਾਂ ਦੇ ਸਹਿਯੋਗ ਨਾਲ ਹੀ ਅਜਿਹੇ ਉਪਰਾਲੇ ਹੁੰਦੇ ਆ। ਤਾਂ ਤੁਸੀਂ ਮੇਰੇ ਕੋਟਕਪੂਰੇ ਦੇ ਸਾਰੇ ਪੱਤਰਕਾਰ ਵੀਰ ਹੋ, ਤਾਂ ਪੱਤਰਕਾਰ ਭਾਈਚਾਰੇ ਨੇ ਜਿਵੇਂ ਪੱਖਿਆਂ ਦੀ ਸੇਵਾ ਪਿਛਲੀ ਵਾਰੀ ਕੀਤੀ ਸੀ, ਇਸ ਵਾਰੀ ਵੀ ਅਸੀਂ ਹਰੇਕ ਪੱਤਰਕਾਰ ਵੀਰ ਨੂੰ ਬੇਨਤੀ ਕਰਾਂਗੇ ਕਿ ਆਪਣੇ ਸ਼ਹਿਰ ਦਾ ਕੰਮ ਆ, ਆਪਣੇ ਕੋਟਕਪੂਰੇ ਦਾ ਬਹੁਤ ਦੂਰ ਦੁਰਾਡੇ ਤੱਕ ਨਾਮ ਬਣਿਆ ਹੋਇਆ ਕਿ ਕੋਟਕਪੂਰਾ ਦੇ ਵਿੱਚ ਆ ਸ਼ਾਦੀਆਂ ਦਾ ਐਡਾ ਵੱਡਾ ਕਾਰਜ ਹੁੰਦਾ, ਤਾਂ ਇਹ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਹੁੰਦਾ। ਇਸ ਵਾਰੀ ਵੀ ਆਪਾਂ ਚਾਹਾਂਗੇ ਕਿ ਆਪਾਂ ਇਸ ਉਪਰਾਲੇ ਨੂੰ ਵਧੀਆ ਢੰਗ ਨਾਲ ਕਰਕੇ ਕੋਟਕਪੂਰੇ ਦੀ ਆਨ ਬਾਨ ਸ਼ਾਨ ਜਿਹੜੀ ਹੈਗੀ ਆ ਉਹ ਹੋਰ ਵੀ ਵਧੀਆ ਢੰਗ ਢੰਗ ਨਾਲ ਬਣਾਈ ਜਾ ਸਕੇ।